ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਇਸ ਆਪਣੀ ਨਿਮਾਣੀ ਜਿਹੀ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਪਰਸੋਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਮੰਡੇ ਨੂੰ ਲੋਹੜੀ ਹੈਗੀ। ਲੋਹੜੀ ਤੇ ਆਪਾਂ ਕੀ ਕਰੀਏ ਕਿ ਆਪਣੇ ਘਰ ਦੇ ਵਿੱਚੋਂ ਹਨਾ ਦਲਿੱਦਰਤਾ ਜਿਹੜੀ ਚਲੀ ਜਾਵੇ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਬਜ਼ੁਰਗ ਮੰਮੀ ਹੋ ਰਹੀਆਂ, ਦਾਦੀ ਹੋ ਰਹੀਆਂ ਨੇ ਹਨਾ, ਉਹ ਲੋਹੜੀ ਨੂੰ ਇੱਕ ਪਾਥੀਆਂ ਦੀ ਧੂਈ ਲਗਾ ਕੇ ਕਹਿੰਦੇ ਹੁੰਦੇ ਆ ਵੀ ਇਹਦੇ ਵਿੱਚ ਤਿਲ ਚੌਲ ਪਾ ਦਿਓ ਹਨਾ, ਵੀ ਉਹਦੇ ਨਾਲ ਇੱਕ ਸ਼ਬਦ ਵੀ ਬੋਲ ਦਿੰਦੇ ਸੀਗੇ ਹਨਾ, ਦਲਿੱਦਰ ਜਾਏ ਈਸਰ ਆਏ, ਦਲਿੱਦਰ ਜਾਏ ਈਸਰ ਆਏ, ਇਸ ਤਰੀਕੇ ਦੇ ਨਾਲ ਹਨਾ ਇੱਕ ਸ਼ਬਦ ਬੋਲਦੀਆਂ ਹੁੰਦੀਆਂ ਸੀਗੀਆਂ ਹਨਾ। ਪਰ ਜਦੋਂ ਮੈਂ ਛੋਟੀ ਹੁੰਦੀ ਸੀ ਮੰਮੀ ਕਹਿ ਦਿੰਦੇ ਵੀ ਇਹ ਹਨਾ ਤੂੰ ਐਂ ਪਾ ਦੇ ਹਨਾ, ਮੈਂ ਇਹਨੂੰ ਉਲਟ ਬੋਲੀ ਜਾਂਦੀ ਹੁੰਦੀ ਕਿਉਂਕਿ ਉਸ ਟਾਈਮ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀਗਾ। ਪਰ ਮੈਨੂੰ ਨਾ ਇੱਕ ਦੋ ਦਿਨ ਪਹਿਲਾਂ ਮੇਰੇ ਕੋਈ ਰਿਸ਼ਤੇਦਾਰ ਮਿਲੀ ਹਨਾ, ਮੇਰੇ ਖੁਦ ਦੀ ਮੇਰੇ ਮਾਸੀ ਜੀ ਹੀ ਨੇ, ਤੇ ਉਹਨਾਂ ਵੱਲ ਨਾ ਇੱਧਰ ਹਰਿਆਣੇ ਵੱਲ ਜਿਹੜੀ ਲੋਹੜੀ ਹੈ ਇਹਨੂੰ ਬਹੁਤ ਹੀ ਮਤਲਬ ਕਿ ਜ਼ਿਆਦਾ ਮਾਤਰਾ ਦੇ ਵਿੱਚ ਮਨਾਇਆ ਜਾਂਦਾ, ਆਪਣੇ ਕਣੀ ਤਾਂ ਥੋੜਾ ਜਿਹਾ ਘੱਟ ਹੈਗਾ ਹਨਾ। ਉਧਰ ਨਾ ਲੋਹੜੀ ਤੋਂ ਪਹਿਲਾਂ ਪੰਦਰਾਂ ਕੁ ਦਿਨ ਪਹਿਲਾਂ ਕੁੜੀਆਂ ਗਿੱਧਾ ਪਾਉਂਦੀਆਂ ਹਨਾ, ਮੁੰਡੇ ਭੰਗੜਾ ਪਾਉਂਦੇ ਆ। ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਹਨਾ, ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਸਾਰਾ ਸਾਲ ਹਨਾ ਲੜਾਈ ਝਗੜਾ, ਸ਼ਰਾਬ ਦੇ ਨਸ਼ੇ ਹਨਾ, ਹੋਰ ਨਸ਼ੇ ਬਹੁਤ ਜ਼ਿਆਦੇ ਹਨਾ, ਜਿਨ੍ਹਾਂ ਨੇ ਘਰ ਬਰਬਾਦ ਕਰ ਰੱਖੇ ਨੇ, ਤੇ ਲੜਾਈ ਝਗੜਾ ਦਿਨ ਰਾਤ ਪਤੀ ਪਤਨੀ ਦਾ, ਮਾਂ ਬਾਪ ਦਾ, ਪਿਓ ਪੁੱਤ ਦਾ ਹਨਾ ਆਮ ਚੱਲਦਾ ਹੀ ਰਹਿੰਦਾ ਗਾ ਹਨਾ। ਉਹ ਲੋਹੜੀ ਵਾਲੇ ਦਿਨ ਕੀ ਕਰ, ਬਹੁਤ ਵੱਡਾ ਲੋਹੜੀ ਵਾਲੇ ਦਿਨ ਨਾ ਉਹ ਇੱਕ ਪਾਥੀਆਂ ਦਾ ਗਹਾਰਾ ਲਾ ਲੈਂਦੇ ਨੇ, ਜਿਹਨਾਂ ਨੂੰ ਆਪਾਂ ਉਪਲੇ ਵੀ ਕਹਿ ਦਿੰਦੇ ਆ, ਪਾਥੀਆਂ ਕਹਿ ਦਿੰਦੇ ਆ ਪਿੰਡਾਂ 'ਚ ਹਨਾ। ਪਿੰਡਾਂ ਵਾਲਿਆਂ ਨੇ ਤਾਂ ਦੇਖਿਆ ਹੋਣਾ, ਸ਼ਹਿਰਾਂ ਵਾਲਿਆਂ ਨੂੰ ਵੀ ਪਤਾ ਹੀ ਹੈ ਵੀ ਧੂਈਆਂ ਲੱਗਦੀਆਂ ਨੇ। ਅੱਜ ਕੱਲ੍ਹ ਚੰਡੀਗੜ੍ਹ ਦੇਖਿਓ ਤੁਸੀਂ ਹਨਾ, ਜਿਹੜੀ ਇੱਕ ਇੱਕ ਪਾਥੀ ਆ ਉਹ ਵੀਹ ਵੀਹ ਰੁਪਏ ਦੀ, ਤੀਹ ਤੀਹ ਰੁਪਏ ਦੀ ਮਿਲੂਗੀ, ਕਿਉਂਕਿ ਲੋਹੜੀ ਤੇ ਹਨਾ ਸਾਰਿਆਂ ਨੇ ਆਪਦੇ ਆਪਦੇ ਘਰਾਂ ਦੇ ਵਿੱਚ ਅੱਗ ਜਲਾਉਣੀ ਹੁੰਦੀ ਹੈ। ਤੇ ਕਈ ਮੰਨਦੇ ਆ ਹਨਾ ਵੀ ਇਸ ਚੀਜ਼ ਦੇ ਨਾਲ ਵੀ ਜਿਹੜੀ ਆ ਘਰ ਦੇ ਵਿੱਚੋਂ ਦਲਿੱਦਰਤਾ ਖਤਮ ਹੁੰਦੀ ਹੈ ਹਨਾ। ਫਿਰ ਉਹ ਅੱਗ ਲਗਾ ਕੇ ਨਾ ਜਿਹੜੇ ਮੁੰਡਿਆਂ ਦਾ ਵਿਆਹ ਨਹੀਂ ਹੁੰਦਾ ਹਨਾ, ਉਹਨਾਂ ਦੇ ਨਾ ਵੀ ਉਹ ਪਾਥੀਆਂ ਜਿਹੀਆਂ ਨੂੰ ਅੱਗ ਲਾ ਕੇ ਦੇਖਿਓ ਬੰਨ ਦਿੰਦੇ ਨੇ ਉੱਥੇ ਇੱਕ ਸੰਤ ਨੇ, ਉਹ ਅੱਗ ਨੂੰ ਕਹਿੰਦੇ ਵੀ ਬੰਨ ਦਿੰਦੇ ਨੇ ਹਨਾ, ਉਹ ਅੱਗ ਲੱਗਦੀ ਨਹੀਂ ਹੈਗੀ ਕੱਪੜੇ ਨੂੰ। ਮੈਂ ਵੀ ਅੱਖੀਂ ਦੇਖਿਆ ਹੋਇਆ ਛੋਟੇ ਹੁੰਦੇ ਨੇ, ਕਿਉਂਕਿ ਮੇਰੇ ਮਾਸੀ ਜੀ ਨੇ ਉੱਥੇ ਹਨਾ, ਸਾਦੀ ਹਰੀ ਪਿੰਡ ਹੈ ਹਰਿਆਣੇ ਦੇ ਵਿੱਚ ਆਪਣੇ ਪਾਤੜਾਂ ਦੇ ਨਾਲ, ਤੇ ਉਹ ਨਾ ਇੱਕ ਦੂਜੇ ਦੇ ਮਾਰਦੇ ਆ ਹਨਾ। ਕਹਿੰਦੇ ਵੀ ਜਿਹੜੇ ਮੁੰਡੇ ਦੇ ਉਹ ਪਾਥੀ ਵੱਜਦੀ ਹੈਗੀ ਹਨਾ, ਕਹਿੰਦੇ ਵੀ ਉਹਦਾ ਵਿਆਹ ਉਸੇ ਸਾਲ ਹੋ ਜਾਂਦਾ ਹਨਾ। ਇਹ ਉਹਨਾਂ ਦੀ ਇੱਕ ਰਵਾਇਤ ਹੈਗੀ, ਦੇਖੋ ਮੈਨੂੰ ਨਹੀਂ ਪਤਾ ਵੀ ਇਹ ਹੁੰਦਾ ਜਾਂ ਨਹੀਂ ਹੁੰਦਾ, ਇੱਕ ਉਹਨਾਂ ਦੀ ਰਵਾਇਤ ਹੈ ਹਨਾ। ਕਈ ਮੈਨੂੰ ਭੈਣ ਭਰਾ ਕਹਿਣਗੇ ਵੀ ਦੀਦੀ ਆਪਣੇ ਗੁਰਬਾਣੀ ਦੇ ਵਿੱਚ ਨਹੀਂ ਲਿਖਿਆ ਹਨਾ, ਠੀਕ ਹੈ ਵੀ ਗੁਰਬਾਣੀ ਦੇ ਵਿੱਚ ਲੋਹੜੀ ਦਾ ਕੋਈ ਵੀ ਤਿਉਹਾਰ ਨਹੀਂ ਹੈਗਾ, ਇਹ ਇੱਕ ਸਿਰਫ ਇੱਕ ਮਿੱਥ ਕਥਾਵਾਂ ਆਪਾਂ ਜਿਵੇਂ ਕਹਿ ਦਿੰਨੇ ਆ ਹਨਾ ਵੀ ਬਣਾਈਆਂ ਹੋਈਆਂ ਕਥਾਵਾਂ ਨੇਗੀਆਂ ਲੋਹੜੀ ਦੇ ਨਾਲ ਜੋ ਵੀ ਜੋੜੀਆਂ ਹੋਈਆਂ ਨੇਗੀਆਂ। ਤੇ ਦੇਖੋ ਕਈ ਭੈਣ ਭਰਾ ਕਹਿੰਦੇ ਨੇ ਵੀ ਇਹ ਆਪਾਂ ਨੂੰ ਗੁਰੂ ਸਾਹਿਬ ਇਸ ਚੀਜ਼ ਤੋਂ ਮੋੜ ਕੇ ਗਏ ਨੇ। ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਵੀ ਗੁਰੂ ਸਾਹਿਬ ਆਪਾਂ ਨੂੰ ਇਸ ਚੀਜ਼ਾਂ ਤੋਂ ਮੋੜ ਕੇ ਗਏ ਆ ਹਨਾ। ਪਰ ਆਪਾਂ ਕੀ ਪੰਜੇ ਬਾਣੀਆਂ ਦੇ ਨਿਤਨੇਮੀ ਹੈਗੇ ਆ?
ਪੰਜ ਬਾਣੀਆਂ ਆਪਾਂ ਨੂੰ ਹਨਾ ਨਿਤਨੇਮ ਦੇ ਵਿੱਚ ਜ਼ਰੂਰ ਕਰਨੀ ਹੀ ਕਰਨੀਆਂ ਨੇ। ਦੋ ਬਾਣੀਆਂ ਸ਼ਾਮ ਨੂੰ ਹਨਾ ਆਪਾਂ ਨੂੰ ਰਹਿਰਾਸ ਸਾਹਿਬ ਤੇ ਰੱਖਿਆ ਦੇ ਸ਼ਬਦਾਂ ਦੇ ਪਾਠ ਜ਼ਰੂਰ ਕਰਨੇ ਆ। ਜਿਹੜਾ ਇਨਸਾਨ ਆਪਣੇ ਨਿਤਨੇਮ ਦੇ ਵਿੱਚ ਪੂਰਾ ਹੈ ਤੇ ਉਹਨੇ ਅੰਮ੍ਰਿਤ ਛਕਿਆ ਹੋਇਆ ਹੈ ਹਨਾ, ਆਪਣੇ ਧਰਮ ਦੇ ਵਿੱਚ ਪੂਰਾ ਹੈਗਾ, ਦੇਖੋ ਉਹਨੂੰ ਕੋਈ ਵੀ ਚੀਜ਼ ਕਿਤੋਂ ਵੀ ਮੰਗਣ ਦੀ ਜ਼ਰੂਰਤ ਨਹੀਂ, ਉਹ ਸਿਰਫ ਗੁਰੂ ਸਾਹਿਬ ਜੀ ਤੋਂ ਮੰਗੇ, ਗੁਰੂ ਸਾਹਿਬ ਬਿਨਾਂ ਮੰਗਿਆਂ ਤੁਹਾਡੀ ਝੋਲੀ ਭਰਨਗੇ ਹਨਾ। ਪਰ ਜਿਹੜੇ ਭੈਣ ਭਰਾ ਹਨਾ ਇਹ ਚੀਜ਼ ਨਹੀਂ ਕਰਦੇ, ਦੇਖੋ ਮੈਨੂੰ ਬਹੁਤ ਭੈਣਾਂ ਨੇ ਭਰਾਵਾਂ ਨੇ ਮੈਸੇਜ ਕੀਤੇ ਸੀਗੇ ਜਿਹੜੀ ਮੈਂ ਉਹ ਚੰਦਰਮਾ ਵਾਲੀ ਵੀਡੀਓ ਪਾਈ ਸੀਗੀ ਹਨਾ, ਪਰ ਅਭੀ ਕਹਿੰਦੇ ਹੁੰਦੇ ਨੇ, ਕਹਿੰਦੇ ਹਨਾ ਕੁਛ ਪਾਉਣ ਵਾਸਤੇ ਹਨਾ ਕੁਛ ਖੋਣਾ ਵੀ ਪੈਂਦਾ ਹੁੰਦਾ ਹੈਗਾ ਹਨਾ। ਚਲੋ ਚਲੋ ਕੋਈ ਗੱਲ ਨਹੀਂ, ਜਿੱਦਾਂ ਜਿੱਦਾਂ ਜਿਹਦਾ ਜਿਹਦਾ ਸੁਭਾਅ ਹੁੰਦਾ ਹੈ ਨਾ ਉਦਾਂ ਉਦਾਂ ਆਪਾਂ ਚੱਲੀ ਜਾਂਦੇ ਆਂਗੇ। ਸਭ ਤੋਂ ਮੇਨ ਗੱਲ ਤੁਸੀਂ ਨੇ ਕੀ ਕਰਨੀ ਹੈ ਲੋਹੜੀ ਵਾਲੇ ਦਿਨ ਹਨਾ, ਕਿਉਂਕਿ ਮੈਨੂੰ ਵੀ ਇਹ ਕਿਸੇ ਮਹਾਂਪੁਰਸ਼ਾਂ ਤੋਂ ਪਤਾ ਲੱਗੀ ਸੀ ਗੱਲ, ਉਹੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਆਂਗੀ ਹਨਾ। ਦੇਖੋ ਤਿਲ ਚੌਲੇ ਤਾਂ ਤੁਸੀਂ ਸਾਰੇ ਪਾਉਣੀ ਪਾਉਣੇ ਹੋ, ਮੈਨੂੰ ਪਤਾ ਹੈਗਾ ਹਨਾ। ਤੇ ਦੂਸਰੀ ਗੱਲ ਤੁਸੀਂ ਨੇ ਜਿਹੜੀ ਲੋਹੜੀ ਵਾਲੇ ਦਿਨ ਕਰਨੀ ਹੈ, ਇਸ ਨੂੰ ਚੁੱਪਚਾਪ ਕਰ ਦੇਣਾ, ਤਾਂ ਆਪਾਂ ਨਾ ਇਹਦੇ ਵਿੱਚ ਹਰਜ ਵੀ ਕੋਈ ਨਹੀਂ ਹੈ ਨਾ, ਹੋ ਸਕਦਾ ਆਪਣਾ ਇਸ ਦੇ ਨਾਲ ਭਲਾ ਹੀ ਹੋ ਜੇ ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੀ ਹਨਾ ਕਿ ਤੁਸੀਂ ਲੋਹੜੀ ਵਾਲੀ ਅੱਗ ਦੇ ਵਿੱਚ ਹਨਾ ਜਿਹੜੇ ਤੁਸੀਂ ਨਸ਼ੇ ਕਰਦੇ ਹੋ, ਜਿਹੜੇ ਤੁਸੀਂ ਹਨਾ ਮਾੜੇ ਕੰਮਾਂ ਦੇ ਵਿੱਚ ਫਸੇ ਹੋਏ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਪ੍ਰਣ ਕਰਿਓ ਉਸ ਦਿਨ ਹਨਾ ਵੀ ਕਿ ਅਸੀਂ ਅੱਜ ਤੋਂ ਆਪਣੇ ਪਰਿਵਾਰ ਲਈ, ਆਪਣੇ ਲਈ ਇਸ ਨਸ਼ੇ ਨੂੰ ਤਿਆਗ ਰਹੇ ਹਾਂ। ਜਿਹੜੇ ਵੀਰ ਹਨਾ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵਾਸਤੇ ਮੈਂ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਤਰੀਕਾ ਦੱਸੂੰਗੀ। ਇੱਕ ਤਾਂ ਤੁਸੀਂ ਹਨਾ ਤੁਲਸੀ ਹੁੰਦੀ ਹੈ ਜਿਹੜੀ ਆਪਣੀ, ਉਹਦਾ ਅਰਕ ਲੈ ਲਓ, ਤੁਲਸੀ ਦਾ ਅਰਕ ਤੇ ਆਪਣਾ ਦੂਸਰਾ ਸੌਂਫ ਦਾ ਅਰਕ, ਦੋਨੇ ਚੀਜ਼ਾਂ ਨੂੰ ਤੁਸੀਂ ਲੈ ਲਓ। ਤਾਂ ਤੁਸੀਂ ਹਨਾ ਤੁਲਸੀ ਦੇ ਪੱਤੇ ਵੀ ਚਬਾ ਸਕਦੇ ਹੋ, ਪਰ ਤੁਲਸੀ ਦੇ ਪੱਤੇ ਚਬਾਉਣ ਨਾਲ ਕਈਆਂ ਦੇ ਹਨਾ ਦੰਦਾਂ ਨੂੰ ਇਨਫੈਕਸ਼ਨ ਹੋਣ ਲੱਗ ਜਾਂਦੀ, ਕਿਉਂਕਿ ਇਹਦੇ ਵਿੱਚ ਨਾ ਤੁਲਸੀ ਦੇ ਜਿਹੜੇ ਪੱਤੇ ਨੇ ਇਹਨਾਂ ਦੇ ਵਿੱਚ ਥੋੜੀ ਜਿਹੀ ਇੱਕ ਇਦਾਂ ਦਾ ਕੈਮੀਕਲ ਲਾ ਲਓ ਆਪਾਂ, ਮਤਲਬ ਕਿ ਰਸਾਇਣ ਪਦਾਰਥ ਹੁੰਦਾ ਹਨਾ, ਜਿਹੜਾ ਕਿ ਆਪਣੇ ਹਨਾ ਦੰਦਾਂ ਨੂੰ ਕਈ ਵਾਰੀ ਖਰਾਬ ਵੀ ਕਰ ਦਿੰਦਾ ਹੈਗਾ ਉਹ। ਤੇ ਸਭ ਤੋਂ ਮੇਨ ਗੱਲ ਤੁਸੀਂ ਇਹਨਾਂ ਦਾ ਅਰਕ ਲੈ ਲਓ, ਤੁਹਾਨੂੰ ਕਿਸੇ ਵੀ ਵਧੀਆ ਪੰਸਾਰੀ ਤੋਂ ਮਿਲ ਜੂਗਾ ਹਨਾ। ਕੋਈ ਇਹ ਨਹੀਂ ਹੈਗਾ, ਕਈ ਮੈਨੂੰ ਭੈਣ ਭਰਾ ਪੁੱਛਣਗੇ ਵੀ ਕਿੰਨੀ ਮਾਤਰਾ ਵਿੱਚ ਲੈਣਾ, ਕੋਈ ਨਹੀਂ ਹੈ ਨਾ, ਤੁਸੀਂ ਪੰਜਾਹ ਪੰਜਾਹ ਰੁਪਏ ਦਾ ਲਿਆ ਕੇ ਰੱਖ ਲਓ ਨਾ ਸੌਂਫ ਦਾ ਅਰਕ ਤੇ ਇੱਕ ਤੁਲਸੀ ਦਾ ਅਰਕ। ਅਗਰ ਤੁਹਾਨੂੰ ਤੁਲਸੀ ਦਾ ਅਰਕ ਨਹੀਂ ਮਿਲਦਾ ਤਾਂ ਤੁਸੀਂ ਤੁਲਸੀ ਦੇ ਪੱਤੇ ਲੈ ਲਓ ਹਨਾ, ਦੋ ਤਿੰਨ ਪੱਤੇ ਲੈ ਕੇ ਤੁਸੀਂ ਉਹਨਾਂ ਨੂੰ ਸਮਾਰ ਕੇ ਕੁੱਟ ਲਓ। ਕੁੱਟ ਕੇ ਤੁਸੀਂ ਆਪਣੇ ਮੂੰਹ ਦੇ ਵਿੱਚ ਉਹਨਾਂ ਨੂੰ ਚਾਹੇ ਥੋੜਾ ਜਿਹਾ ਗੁੜ ਲਗਾ ਕੇ ਹਨਾ ਉਹਨੂੰ ਆਪਣੇ ਮੂੰਹ ਦੇ ਵਿੱਚ ਰੱਖੋ। ਜਿੰਨਾ ਟਾਈਮ ਚੂਸਣਾ ਹੈ ਉਹਨੂੰ, ਜਿਵੇਂ ਆਪਾਂ ਗੋਲੀ ਨੂੰ ਚੂਸਦੇ ਆ ਨਾ, ਜਿੰਨਾ ਟਾਈਮ ਉਹਦਾ ਰਸ ਆਪਣੇ ਅੰਦਰ ਨਾ ਜਾਵੇ। ਤੇ ਜਿਹੜੀ ਸੌਂਫ ਹੈਗੀ ਹਨਾ, ਕਈ ਭੈਣ ਭਰਾ ਮੈਨੂੰ ਕਹਿਣਗੇ ਵੀ ਭੈਣੇ ਸੌਂਫ, ਗੁੜ ਇਹ ਚੀਜ਼ਾਂ ਤਾਂ ਹਨਾ ਸ਼ਰਾਬ ਦੇ ਵਿੱਚ ਪੈਂਦੀਆਂ ਹੀ ਪੈਂਦੀਆਂ ਨੇਗੀਆਂ, ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਜ਼ਹਿਰ ਨੂੰ ਕੱਟਣ ਵਾਸਤੇ ਵੀ ਜ਼ਹਿਰ ਦਾ ਹੀ ਇਸਤੇਮਾਲ ਕਰਨਾ ਪੈਂਦਾ ਹੁੰਦਾ ਹਨਾ। ਜਿਵੇਂ ਕਿ ਕੰਚ ਕੱਟਣਾ ਹੁੰਦਾ, ਕੰਚ ਨੂੰ ਕੱਟਣ ਵਾਸਤੇ ਕੰਚ ਹੀ ਵਰਤਿਆ ਜਾਂਦਾ ਹੈ ਨਾ, ਤਾਂ ਹੀ ਕੰਚ ਕੱਟਿਆ ਜਾਂਦਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਹਨਾ ਲਗਾਤਾਰ ਜਿਹੜੇ ਭੈਣ ਭਰਾ ਹਨਾ ਸ਼ਰਾਬ ਛੱਡਣਾ ਚਾਹੁੰਦੇ ਆ, ਉਹ ਤੁਲਸੀ ਨੂੰ ਤੇ ਸੌਂਫ ਦੇ ਅਰਕ ਨੂੰ, ਸੌਂਫ ਦੇ ਅਰਕ ਤੁਸੀਂ ਨੇ ਹਨਾ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਲੈਣਾ। ਇਹਦੇ ਨਾਲ ਜਿਹੜੇ ਤੁਹਾਡੇ ਅੰਦਰ ਹਨਾ ਕੀਟਾਣੂ ਪੈਦਾ ਹੋ ਜਾਂਦੇ ਨੇ, ਕਹਿੰਦੇ ਇੱਕ ਇੱਕ ਮਤਲਬ ਕਿ ਆਪਾਂ ਕਹਿ ਦਿੰਦੇ ਆ ਨਾ ਆਪਣੇ ਅੰਦਰ ਨਾ ਸੈੱਲ ਹੁੰਦੇ ਆ, ਆਪਾਂ ਕਹਿੰਦੇ ਹੁਣ ਵੀ ਵਾਈਟ ਕਲਰ ਦੇ, ਰੈੱਡ ਕਲਰ ਦੇ ਹਨਾ, ਇੱਕ ਇਦਾਂ ਦੇ ਸੈੱਲ ਹੁੰਦੇ ਆ। ਉਸੇ ਤਰੀਕੇ ਨਾਲ ਕਹਿੰਦੇ ਜਿਹੜਾ ਬੰਦਾ ਹਨਾ ਮਤਲਬ ਕਿ ਨਸ਼ੇ ਦੇ ਵੱਲ ਜਾਂਦਾ, ਤੁਸੀਂ ਦੇਖਿਆ ਨਾ ਨਸ਼ਾ ਔਰਤਾਂ ਵੀ ਕਰਦੀਆਂ ਨੇਗੀਆਂ ਹਨਾ, ਜਿਵੇਂ ਕਿ ਮਿੱਟੀ ਖਾਣੀ, ਗਾਜਨੀ ਖਾਣੀ, ਪਾਂਡੂ ਖਾਣਾ ਤੇ ਚਾਹ ਪੀਣੀ, ਇਹ ਚੀਜ਼ ਵੀ ਹਨਾ ਇੱਕ ਤਰੀਕੇ ਦਾ ਨਸ਼ਾ ਹੀ ਹੁੰਦਾ ਹਨਾ। ਇਹਨੂੰ ਛੱਡਣ ਵਾਸਤੇ ਜੇ ਆਪਾਂ ਕਹੀਏ ਹਨਾ, ਲੇਡੀਜ਼ ਨੂੰ ਵੀ ਕਹੀਏ, ਉਹ ਵੀ ਛੱਡ ਨਹੀਂ ਸਕਦੀਆਂ ਹੈਗੀਆਂ ਹਨਾ। ਤੇ ਵੀਰਾਂ ਵਾਸਤੇ ਚਲੋ ਠੀਕ ਹੈ ਵੀ ਵਾਹਿਗੁਰੂ ਜੀ ਦੀ ਕਹਿੰਦੇ ਜੀ ਕਿਸੇ ਦਾ ਨਹੀਂ ਕਰਦਾ ਹੁੰਦਾ ਆਪਦਾ ਘਰ ਬਰਬਾਦ ਕਰਨ ਨੂੰ ਜਾਂ ਨਸ਼ੇ ਹਨਾ ਕਰਨ ਨੂੰ। ਕੋਈ ਡਿਪਰੈਸ਼ਨ ਦੇ ਵਿੱਚ ਲੱਗ ਜਾਂਦਾ ਹੈ, ਕੋਈ ਮਜਬੂਰੀ ਦੇ ਵਿੱਚ ਲੱਗ ਜਾਂਦਾ ਹੈ, ਕੋਈ ਸ਼ੌਂਕ ਦੇ ਵਿੱਚ ਲੱਗ ਜਾਂਦਾ ਹੈਗਾ ਹਨਾ। ਸਭ ਤੋਂ ਪਹਿਲਾਂ ਤਾਂ ਦੇਖੋ ਅੱਜ ਕੱਲ ਘਰ ਘਰ ਦੇ ਵਿੱਚ ਨਸ਼ਾ ਆ ਚੁੱਕਿਆ, ਸਾਰੇ ਘਰ ਬਰਬਾਦ ਹੋ ਚੁੱਕੇ ਨੇ ਹਨਾ। ਤੁਸੀਂ ਲੋਹੜੀ ਤੇ ਇਹ ਦੋ ਉਪਾਅ ਕਰਨੇ ਨੇ। ਵਾਹਿਗੁਰੂ ਜੀ ਹਨਾ ਅੱਗੇ ਅਰਦਾਸ ਕਰਾਂਗੀ ਕਿ ਤੁਹਾਡੇ ਸਾਰਿਆਂ ਦੇ ਘਰਾਂ ਵਿੱਚੋਂ ਇਹ ਕਲੇਸ਼ ਦਾ, ਦਲਿੱਦਰਤਾ, ਨਸ਼ਾ ਚਲਿਆ ਜਾਵੇ ਹਨਾ। ਸਭ ਤੋਂ ਪਹਿਲਾਂ ਤਾਂ ਦੇਖੋ ਜਿਹੜੀ ਮੈਂ ਇਹ ਦੱਸੀ ਹੈ ਵੀ ਨਸ਼ੇ ਭੈਣ ਭਰਾ ਜਿਹੜੇ ਵੀਰ ਮੇਰੇ ਛੱਡਣਾ ਚਾਹੁੰਦੇ ਆ ਹਨਾ, ਜਾਂ ਫਿਰ ਤੁਸੀਂ ਮਾਵਾਂ ਵੀ ਹਨਾ ਚਾਹੁੰਦੇ ਹੋ ਵੀ ਉਨ ਵੀ ਸਾਡੇ ਪਤੀ ਹਨਾ ਨਸ਼ਾ ਛੱਡ ਦੇਣ, ਜਿਵੇਂ ਉਹ ਘਰ ਦੇ ਵਿੱਚ ਸ਼ਰਾਬ ਪੀਂਦੇ ਆ ਹਨਾ, ਤਾਂ ਤੁਸੀਂ ਸੌਂਫ ਦਾ ਅਰਕ ਲਿਆ ਕੇ ਹਨਾ ਦੋ ਚਮਚ ਜਿਹੜੀ ਉਹਨਾਂ ਦੀ ਬੋਤਲ ਹੁੰਦੀ ਹੈ ਨਾ ਉਹਦੇ ਵਿੱਚ ਤੁਸੀਂ ਪਾ ਦਿਓ ਹਨਾ, ਤੇ ਉਹ ਹੌਲੀ ਹੌਲੀ ਜਿਹੜੇ ਉਹਨਾਂ ਦੇ ਅੰਦਰ ਕੀਟਾਣੂ ਨੇ ਨਾ ਉਹ ਸ਼ਰਾਬ ਵਾਲੇ ਹਨਾ, ਜਿਹੜੇ ਕਿ ਨਸ਼ੇ ਵਾਲੇ ਹਨਾ, ਉਹ ਹੌਲੀ ਹੌਲੀ ਉਹਦੇ ਨਾਲ ਖਤਮ ਹੋਣਾ ਸ਼ੁਰੂ ਹੋ ਜਾਣਗੇ। ਅਗਰ ਵੀਰ ਚਾਹੁੰਦੇ ਆ ਖੁਦ ਵੀ ਪੀਣਾ ਹਨਾ, ਤਾਂ ਤੁਸੀਂ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਤੁਸੀਂ ਇਸੇ ਤਰੀਕੇ ਨਾਲ ਹਨਾ ਸੌਂਫ ਦੇ ਅਰਕ ਦਾ ਲੈ ਲਿਓ, ਕੋਈ ਮਾੜਾ ਨਹੀਂ ਹੈਗਾ, ਤੁਹਾਡੇ ਲੀਵਰ ਵਾਸਤੇ, ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਹੈ ਨਾ। ਦੂਸਰੀ ਗੱਲ, ਤੁਹਾਨੂੰ ਆਪਣਾ ਮਨ ਥੋੜਾ ਜਿਹਾ ਨਾ ਮਾਰਨਾ ਪਊ। ਤੇ ਇਸੇ ਤਰੀਕੇ ਨਾਲ ਤੁਸੀਂ ਹਨਾ ਜਿਹੜੀ ਤੁਲਸੀ ਹੈ ਉਹਦੇ ਇੱਕ ਦੋ ਪੱਤੇ ਹਨਾ ਤੁਸੀਂ ਰੋਜ਼ ਚਬਾਉਂਦੇ ਰਹੋ, ਤਾਂ ਹੌਲੀ ਹੌਲੀ ਨਾ ਤੁਹਾਡੇ ਜਿਹੜੇ ਅੰਦਰੋਂ ਹਨਾ ਹੁੰਦਾ ਵੀ ਤਲਬ ਉੱਠਦੀ ਹੈ ਵੀ ਹਾਂ ਮੈਂ ਨਸ਼ਾ ਕਰਾਂ ਹਨਾ, ਚਾਹੇ ਚਿੱਟੇ ਦਾ ਨਸ਼ਾ ਹੈ, ਚਾਹੇ ਸ਼ਰਾਬ ਦਾ ਨਸ਼ਾ ਹੈ, ਚਾਹੇ ਕੋਈ ਵੀ ਨਸ਼ਾ ਹੈ ਨਾ, ਉਹ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਜਾਊਗਾ ਹਨਾ। ਇਹ ਦੋ ਚੀਜ਼ਾਂ ਤੁਸੀਂ ਜ਼ਰੂਰ ਅਜਮਾ ਕੇ ਦੇਖਿਓ ਹਨਾ। ਤੇ ਤੀਸਰੀ ਗੱਲ, ਜਦੋਂ ਤੁਸੀਂ ਹਨਾ ਲੋਹੜੀ ਵਾਲੇ ਦਿਨ ਪਰਸੋਂ ਨੂੰ ਆਪਣੀ ਧੂਈ ਲਗਾਓਗੇ ਨਾ, ਅੱਗ ਦੀ ਜਿਹੜੀ ਆਪਾਂ ਲਗਾਉਣੇ ਆ ਘਰ ਦੇ ਵਿੱਚ ਹਨਾ, ਉਹਦੇ ਵਿੱਚ ਤੁਸੀਂ ਹਨਾ ਤਿਲ ਚੌਲੀ ਤਾਂ ਦੇਖੋ ਪਾਉਂਦੀ ਪਾਉਂਦੀ ਹੋ, ਮੈਨੂੰ ਪਤਾ ਹੈਗਾ ਹਨਾ। ਤੇ ਅਗਲੀ ਗੱਲ ਤੁਸੀਂ ਹੈਗੀ ਹੈ ਉਹਦੇ ਵਿੱਚ ਜਿਹੜਾ ਆਪਣਾ ਡਲੀਆਂ ਵਾਲਾ ਨਮਕ ਹੁੰਦਾ, ਛੋਟੇ ਛੋਟੀਆਂ ਡਲੀਆਂ ਵਾਲਾ ਨਮਕ ਹੁੰਦਾ, ਤੁਹਾਨੂੰ ਨਾ ਉਹ ਵੀਹ ਤੀਹ ਰੁਪਏ ਕਿਲੋ ਮਿਲ ਜਾਂਦਾ, ਉਹ ਤੁਸੀਂ ਪੰਜ ਰੁਪਏ ਦਾ ਹਨਾ ਲੈ ਆਉਣਾ। ਉਹਦੇ ਵਿੱਚੋਂ ਡਲੀਆਂ ਚੁਗਣੀਆਂ ਨੇ ਤੁਸੀਂ ਨੇ ਸੱਤ ਸੱਤ ਡਲੀਆਂ ਲੈ ਕੇ ਤੁਸੀਂ ਨੇ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਹਨਾ ਇਸ ਤਰੀਕੇ ਨਾਲ ਚਹਾ ਕੇ, ਜਿਵੇਂ ਆਪਾਂ ਨਜ਼ਰ ਉਤਾਰਦੇ ਹੁੰਨੇ ਹਨਾ, ਇਸੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਹਨਾ ਇੱਕ ਵਾਰੀ ਇੱਕ ਗੇੜਾ ਦੇ ਕੇ ਤਾਂ ਤੁਸੀਂ ਉਸ ਨਮਕ ਨੂੰ ਹਨਾ ਕਰਨਾ ਕੀ ਹੈਗਾ, ਆਪਣੀ ਮੁੱਠੀ ਦੇ ਵਿੱਚ ਫੜ ਕੇ ਰੱਖਣਾ। ਦੇਖੋ ਨਮਕ ਹੈ ਜਿਹੜਾ ਉਹ ਆਪਣੀ ਘਰ ਦੇ ਵਿੱਚੋਂ ਕੀਟਾਣੂ ਵਗੈਰਾ ਖਤਮ ਕਰਨ ਵਾਸਤੇ, ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ ਹਨਾ ਵੀ ਇਹਦਾ ਪੋਚਾ ਲਗਾਓ ਤਾਂ ਘਰ ਦੇ ਵਿੱਚੋਂ ਹਨਾ ਜਿੰਨੇ ਵੀ ਕੀਟਾਣੂ ਹੁੰਦੇ ਨੇ, ਨੈਗੇਟਿਵਿਟੀ ਹੁੰਦੀ ਹੈ, ਉਹ ਖਤਮ ਹੁੰਦੀ ਹੈ ਨਾ। ਅੱਗੇ ਮਾਵਾਂ ਤੁਸੀਂ ਦੇਖੀ ਹੋਣਾ ਹਨਾ ਨਜ਼ਰ ਉਤਾਰਨ ਵਾਸਤੇ ਜਾਂ ਕਿਸੇ ਦੇ ਕਨੇਡੋ ਵਗੈਰਾ ਇੱਥੇ ਹਨਾ ਸੁੱਜ ਜਾਂਦਾ ਸੀ ਤਾਂ ਉਹਦੇ ਵਾਸਤੇ ਵੀ ਨਮਕ ਦਾ ਬਹੁਤ ਉਪਾਅ ਕਰਦੇ ਸੀਗੇ ਹਨਾ। ਨਮਕ ਦਾ ਬਹੁਤ ਜ਼ਿਆਦਾ ਹਨਾ ਇੱਕ ਨੈਗੇਟਿਵਿਟੀ ਨੂੰ ਖਤਮ ਕਰਨ ਵਾਸਤੇ ਬਹੁਤ ਵੱਡਾ ਉਪਾਅ ਹੈਗਾ।
ਤਾਂ ਤੁਸੀਂ ਇਸ ਤਰੀਕੇ ਨਾਲ ਮੁੱਠੀ ਦੇ ਵਿੱਚ ਹਨਾ ਉਹਨਾਂ ਨੂੰ ਲੈ ਕੇ ਜਿਹੜੀ ਤੁਹਾਡੀ ਹਨਾ ਧੂਈ ਲਗਾਈ ਹੋਈ ਹੋਊਗੀ, ਤਾਂ ਤੁਸੀਂ ਖੜੇ ਹੋ ਕੇ ਪਹਿਲਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨਾ। ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਤੁਸੀਂ ਹਿੰਦੂ ਹੋ, ਤੁਸੀਂ ਮੁਸਲਿਮ ਹੋ, ਤੁਸੀਂ ਕ੍ਰਿਸਚੀਅਨ ਹੋ ਜਾਂ ਤੁਸੀਂ ਗੁਰਸਿੱਖ ਹੋ ਹਨਾ, ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਆਪਣੇ ਹਨਾ ਪਰਮੇਸ਼ਰ ਦੇ ਅੱਗੇ ਤੁਸੀਂ ਨੇ ਅਰਦਾਸ ਕਰਨੀ ਹੈ ਕਿ ਜਿਵੇਂ ਵੀ ਵਾਹਿਗੁਰੂ ਜੀ ਹਨਾ, ਦੇਖੋ ਸਾਨੂੰ ਨਹੀਂ ਪਤਾ, ਅਸੀਂ ਬੱਚਿਆਂ ਤੁਹਾਡੇ ਅਣਜਾਣ ਬੱਚੇ ਹਨਾ, ਜਿਵੇਂ ਵੀ ਸਾਨੂੰ ਹੋਵੇ ਤਾਂ ਸਾਡੇ ਘਰ ਦੇ ਵਿੱਚੋਂ ਇਹ ਦੁੱਖ ਕਲੇਸ਼ ਹਨਾ, ਗਰੀਬੀ ਜੋ ਵੀ ਸਾਡੇ ਘਰ ਦੇ ਵਿੱਚ ਹਨਾ ਨਸ਼ਾ ਹੈਗਾ, ਪਿਤਾ ਜੀ ਇਸ ਨੂੰ ਦੂਰ ਕਰੋ, ਕਿਰਪਾ ਕਰੋ। ਜਿੰਨੇ ਵੀ ਸਾਡੇ ਘਰ ਦੇ ਮਾੜੀ ਹਨਾ ਨੈਗੇਟਿਵਿਟੀ ਹੈਗੀ, ਇਸ ਨੂੰ ਹਨਾ ਇਸ ਅੱਗ ਦੇ ਵਿੱਚ ਜਲਾ ਕੇ ਤੇ ਜਿਹੜਾ ਕੱਲ ਦਾ ਆਉਣ ਵਾਲਾ ਸਵੇਰਾ ਹੈ ਹਨਾ ਸਾਡੇ ਘਰ ਦਾ, ਉਹ ਇੱਕ ਸ਼ੁੱਧਤਾ ਦੇ ਨਾਲ, ਕਿਉਂਕਿ ਸੰਗਰਾਂਦ ਦੇ ਤੋਂ ਦੇਖੋ ਸ਼ੁੱਧਤਾ ਹੁੰਦੀ ਹੈ, ਆਪਾਂ ਕਹਿੰਦੇ ਵੀ ਹਨਾ ਨਵੇਂ ਦਿਨ ਦਾ ਸ਼ੁਰੂਆਤ ਹੁੰਦੀ ਹੈਗੀ ਹਨਾ, ਕਿ ਸਾਡੇ ਘਰ ਦੇ ਵਿੱਚ ਹਨਾ ਇੱਕ ਪੋਜ਼ਿਟਿਵਿਟੀ, ਇੱਕ ਮਤਲਬ ਕਿ ਕਹਿੰਦੇ ਹੁੰਦੇ ਨੇ ਵੀ ਹਨਾ ਅਲੱਗ ਮਾਹੌਲ ਹਨਾ ਵਾਹਿਗੁਰੂ ਜੀ ਬਣਾ ਦਿਓ, ਕਿਰਪਾ ਕਰਿਓ, ਸਾਡੇ ਮਾੜੇ ਕਰਮਾਂ ਨੂੰ ਅੱਜ ਦੇ ਦਿਨ ਨਾਲ ਹੀ ਕੱਟ ਦੇਣਾ। ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰਕੇ ਜਿਹੜੇ ਉਹ ਨਮਕ ਹੋਊਗਾ ਉਸ ਨੂੰ ਤੁਸੀਂ ਆਪਣੀ ਜਿਹੜੀ ਧੂਈ ਹੈ ਜਿਹੜੀ ਤੁਸੀਂ ਲਗਾਓਗੇ ਹਨਾ ਉਹਦੇ ਵਿੱਚ ਪਾ ਦੇਣਾ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਸਾਨੂੰ ਹਰ ਇੱਕ ਮਾੜੇ ਕਰਮ ਤੋਂ ਬਚਾ ਕੇ ਰੱਖਿਓ। ਤਾਂ ਅਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਹਨਾ, ਦੇਖੋ ਮੈਂ ਹਰ ਰੋਜ਼ ਕਹਿੰਦੀ ਹਾਂ ਵੀ ਸਵੇਰੇ ਹਨਾ ਤੁਸੀਂ ਆਪਣਾ ਨਾਮ ਸਿਮਰਨ ਸ਼ੁਰੂ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਹਨਾ ਦਲਿੱਦਰਤਾ, ਨਸ਼ੇ ਆਪਣੇ ਆਪ ਹੀ ਜਾਣੇ ਸ਼ੁਰੂ ਹੋ ਜਾਣਗੇ ਹਨਾ। ਤੇ ਦੇਖੋ ਆਪਾਂ ਕਹਿ ਤਾਂ ਦਿੰਨੇ ਆ, ਪਰ ਆਪਾਂ ਨਾ ਦਿਮਾਗ ਹੋਰ ਪਾਸੇ ਚੱਲਦਾ ਤੇ ਜ਼ਬਾਨ ਹੋਰ ਪਾਸੇ ਚੱਲਦੀ ਹੁੰਦੀ ਹੈ, ਤਾਂਹੀਓ ਆਪਾਂ ਨੂੰ ਕੁਝ ਹਾਸਿਲ ਨਹੀਂ ਹੁੰਦਾ ਹੈਗਾ ਹਨਾ। ਜਿਸ ਦਿਨ ਤੁਸੀਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪਰਮੇਸ਼ਰ ਨੂੰ ਆਪਣਾ ਬਣਾ ਲਿਆ ਨਾ, ਉਸ ਦਿਨ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਕਦੋਂ ਤੁਹਾਡੇ ਦਿਨ ਬਦਲਨੇ ਸ਼ੁਰੂ ਹੋ ਗਏ ਹੈਗੇ ਹਨਾ। ਤੇ ਅਗਲੀ ਗੱਲ ਕਿ ਲੋਹੜੀ ਵਾਲੇ ਦਿਨ ਨਾ ਕੋਸ਼ਿਸ਼ ਕਰਿਓ ਕਿ ਜਿਹੜੇ ਭੈਣ ਭਰਾਵਾਂ ਦੇ ਘਰ ਚੱਲਦੇ ਆ ਵਧੀਆ ਹਨਾ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਉਹ ਨਾ ਆਪਣੇ ਜਿਹੜੇ ਆਲੇ ਦੁਆਲੇ ਨੇ ਆਪਣੇ ਪਿੰਡ ਦੇ ਵਿੱਚ ਜਿਵੇਂ ਇੱਕ ਦੋ ਘਰ ਹੁੰਦੇ ਆ ਹਨਾ, ਉਹਨਾਂ ਵਾਸਤੇ ਨਾ ਤੁਸੀਂ ਲੋਹੜੀ ਦਾ ਜਿਵੇਂ ਕਿ ਇੱਕ ਰਾਸ਼ਨ, ਜਿਵੇਂ ਕੋਈ ਦਾਲ, ਘੀ, ਸਾਬਣ ਹਨਾ, ਇਦਾਂ ਦੀਆਂ ਚੀਜ਼ਾਂ ਹਨਾ ਥੋੜ੍ਹੀ ਥੋੜ੍ਹੀਆਂ ਲੈ ਕੇ ਤੁਸੀਂ ਦੋ ਚਾਰ ਘਰਾਂ ਦੇ ਵਿੱਚ ਦਿਓ, ਤਾਂ ਦੇਖਿਓ ਜਿਹੜੀਆਂ ਉਹਨਾਂ ਦੀ ਜਿਹੜੀ ਆਤਮਾ ਦੇ ਅੰਦਰੋਂ ਅਸੀਸ ਨਿਕਲੂਗੀ ਨਾ, ਉਹ ਤੁਹਾਡੇ ਜਨਮਾਂ ਜਨਮਾਂ ਦੇ ਪਾਪ ਕੱਟ ਦੂਗੀ। ਦੇਖੋ ਇਹ ਚੀਜ਼ਾਂ ਨੂੰ ਇਹ ਨਾ ਸਮਝਿਓ ਵੀ ਹੈ ਨਾ ਭੈਣ ਪਤਾ ਨਹੀਂ ਉਹੀ ਉਹ ਕਰੀ ਜਾਂਦੀ ਹੈ, ਇਹ ਮੇਰੀਆਂ ਖੁਦ ਦੀਆਂ ਹੰਢਾਈਆਂ ਹੋਈਆਂ, ਖੁਦ ਤੇ ਮੇਰੇ ਤੇ ਬੀਤੀਆਂ ਹੋਈਆਂ ਨੇਗੀਆਂ, ਉਹੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ। ਕਿਉਂਕਿ ਜਿਵੇਂ ਇੱਕ ਰਜਨੀ ਦੀ ਹਨਾ ਜ਼ਿੰਦਗੀ ਬਦਲੀ ਸੀ ਵਾਹਿਗੁਰੂ ਜੀ ਨੇ, ਕਿਉਂਕਿ ਰਜਨੀ ਨੂੰ ਵਿਸ਼ਵਾਸ ਸੀ ਕਿ ਮੇਰਾ ਪ੍ਰਮਾਤਮਾ ਮੇਰੀ ਜ਼ਿੰਦਗੀ ਜ਼ਰੂਰ ਬਦਲੇਗਾ, ਉਸੇ ਤਰੀਕੇ ਨਾਲ ਤੁਹਾਡੀ ਇਸ ਭੈਣ ਨੂੰ ਵੀ ਵਿਸ਼ਵਾਸ ਸੀ ਕਿ ਵਾਹਿਗੁਰੂ ਜੀ ਇੱਕ ਦਿਨ ਮੇਰੀ ਜ਼ਿੰਦਗੀ ਜ਼ਰੂਰ ਬਦਲੇਗਾ। ਕਿਉਂਕਿ ਜਦੋਂ ਆਪਾਂ ਸਾਰੇ ਸਹਾਰੇ ਛੱਡ ਕੇ ਹਨਾ ਉਸ ਪਰਮਾਤਮਾ ਨੂੰ ਆਪਦਾ ਮਾਂ ਬਾਪ, ਭੈਣ ਭਰਾ ਹਨਾ ਸਾਰਾ ਮਿੱਤਰ ਕਹਿੰਦੇ ਮੰਨ ਲੈਂਦੇ ਆ, ਤਾਂ ਉਸ ਨੂੰ ਵੀ ਫਿਕਰ ਹੋ ਜਾਂਦਾ ਵੀ ਇਹ ਮੇਰਾ ਹੀ ਹੈ, ਇਹ ਚਾਹੇ ਬੌਲਾ ਚਾਹੇ ਕਮਲਾ ਚਾਹੇ ਕੁਛ ਵੀ ਹੈ ਹਨਾ, ਤਾਂ ਉਹ ਮੂੰਹ ਮੰਗਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਤੁਹਾਡੀ ਦਿਮਾਗ 'ਚ ਸੋਚੀ ਵੀ ਹਨਾ ਵਾਹਿਗੁਰੂ ਜੀ ਪੂਰੀ ਕਰ ਦਿੰਦੇ ਨੇ। ਤਾਂ ਇਹ ਲੋਹੜੀ ਵਾਲੇ ਦਿਨ ਹਨਾ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਪਿਆਰ ਇਤਫਾਕ ਬਣ ਜੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching ਨੂੰ ਵੀ ਤੁਸੀਂ ਪਲੀਜ਼ ਹਨਾ ਸਾਰੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਉਹਦੇ ਉੱਪਰ ਵੀ ਮੈਂ ਕੁਕਿੰਗ ਦੀਆਂ, ਸਟਿਚਿੰਗ ਦੀਆਂ ਬਹੁਤ ਵੀਡੀਓ ਪਾਉਣੀਆਂ, ਜਿਹੜੀਆਂ ਕਿ ਕੁਕਿੰਗ ਕਰਦੇ ਹਨਾ ਉਹ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ, ਤੇ ਜੋ ਵੀ ਤੁਸੀਂ ਹਨਾ ਫਾਸਟ ਫੂਡ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ, ਉਹ ਸਾਰੀਆਂ ਵੀਡੀਓ ਤੁਹਾਨੂੰ ਆਪਣੇ ਉਸ ਚੈਨਲ ਤੇ ਮਿਲਣਗੀਆਂ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।